ਪੈਸੇ ਤਾਂ ਨਹੀਂ ਚੱਬਣੇ ਕਿ ਸੋਨਾ ਚੱਬਣਾ, ਖਾਊਂਗਾ ਤਾਂ ਇਹੀ ਰੋਟੀ। ਹਾਂਜੀ, ਇਹ ਕਿਉਂ ਸਾਡੇ ਅੰਨਦਾਤਾ ਨੂੰ ਕਿਉਂ ਸੜਕ ਤੇ ਰੋਲਿਆ ਇਹਨਾਂ ਨੇ? ਸਾਨੂੰ ਬਹੁਤ ਬੁਰਾ ਮਹਿਸੂਸ ਹੋਇਆ ਜੀ ਵੀ ਉਹ ਸਾਡੇ ਤੇ ਅੱਥਰੂ ਗੋਲੇ ਦੇ ਗੈਸ ਗੇਰ ਰਹੀ ਹੈ। ਕਿਆ ਬਾਤ ਜੀ, ਸਾਡੇ ਬੱਚੇ ਹੀ ਨਹੀਂ। ਉਹ ਤਾਂ ਕਹਿੰਦੇ ਆ ਪਰਾਲੀ ਕੇ ਧੂਏ ਤੇ ਸਾਨੂੰ ਧੂੰਆਂ ਚੜ੍ਹਦਾ, ਸਾਨੂੰ ਨਹੀਂ ਧੂੰਆਂ ਚੜ੍ਹਦਾ ਇਹਦਾ। ਸਾਨੂੰ ਕਿਹੜਾ ਲੜਾਈ ਕਰਨ ਦਾ ਸ਼ੌਂਕ ਹੈ? ਅਸੀਂ ਵੀ ਘਰ-ਬਾਰ ਛੱਡੀ ਬੈਠੇ ਆ। ਸਾਡੇ ਵੀਰ ਬਜ਼ੁਰਗ ਸਾਡੇ ਜਿਹਨੇ ਤੇ ਗੋਡਿਆਂ ਤੇ ਨਹੀਂ ਚਲਿਆ ਜਾਂਦਾ, ਉਹ ਵੀ ਇੱਥੇ ਬੈਠੇ ਆ।
ਕੰਮ ਕਰਕੇ ਰੋਟੀਆਂ ਉਰੇ ਬਣਾ ਕੇ ਦੇ ਕੇ ਫਿਰ ਇਸ ਧਰਨੇ ਚ ਆਏ।
ਪੇਪਰ ਸੀਗਾ, ਅਸੀਂ ਸਿੱਧਾ ਇੱਥੇ ਆਏ ਸਕੂਲੋਂ, ਸਕੂਲੋਂ ਇੱਥੇ ਆਏ ਹਾਂ ਸਿੱਧਾ।
ਪੇਪਰ ਦੇ ਕੇ ਸਿੱਧਾ ਉਰੇ ਆ ਗਏ।
ਅਸੀਂ ਐਮਐਸਪੀ ਲੈ ਕੇ ਹਟਣੀ ਹੈ, ਅਸੀਂ ਫਸਲਾਂ ਤੇ ਅਸੀਂ ਆਪਣੇ ਹੱਕ ਲੈ ਕੇ ਹਟਣੇ ਨੇ।
ਤੁਹਾਡੇ ਜਿਹੜੇ ਯਾਰ ਦੋਸਤ ਜਿਹੜੇ ਕਿਸਾਨੀ ਪਰਿਵਾਰ ਨਾਲ ਸੰਬੰਧਿਤ ਨਹੀਂ ਹੈਗੇ, ਤਾਂ ਉਹ ਕੀ ਕਹਿੰਦੇ ਤੁਹਾਨੂੰ ਕਿ ਠੀਕ ਹੈ ਤੁਹਾਡੀ ਲੜਾਈ, ਠੀਕ ਹੈ?
ਹਾਂਜੀ, ਉਹ ਕਹਿੰਦੇ ਅਸੀਂ ਵੀ ਤੁਹਾਡਾ ਨਾਲ ਇੱਥੇ ਆਵਾਂਗੇ ਤੇ ਆਪਣੇ ਹੱਕ ਲੈ ਕੇ ਜਾਵਾਂਗੇ।
shambhu border ਤੇ ਮੌਜੂਦ ਆ ਔਰ ਲੋਕ ਹੁਣ shambhu border ਦੇ ਉੱਤੇ ਹਰ ਰੋਜ਼ ਆਪਣੀਆਂ ਡਿਊਟੀਆਂ ਨਿਭਾਉਣ ਵਾਸਤੇ ਪਹੁੰਚਦੇ ਨੇ, ਧਰਨੇ ਦੇ ਵਿੱਚ ਸ਼ਮੂਲੀਅਤ ਬਣਾਉਣ ਵਾਸਤੇ ਪਹੁੰਚਦੇ ਨੇ। ਤਾਂ ਅੱਜ ਬੀਬੀਆਂ ਦੀ ਡਿਊਟੀ ਲੱਗੀ ਸੀ ਤਾਂ ਬੀਬੀਆਂ ਪਹੁੰਚੀਆਂ ਨੇ ਔਰ border ਦੇ ਬਿਲਕੁਲ ਠੀਕ haryana police ਦੇ ਸਾਹਮਣੇ ਖੜੇ ਹੋ ਕੇ ਉਹਨਾਂ ਦੇ ਵੱਲੋਂ ਨਾਅਰੇਬਾਜ਼ੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸਰਕਾਰ ਦੇ ਖਿਲਾਫ ਰੋਸ ਹੈ, ਸਰਕਾਰ ਦੇ ਖਿਲਾਫ ਇਹਨਾਂ ਦੇ ਮਨਾਂ ਦੇ ਅੰਦਰ ਰੋਸ ਜਿਹੜਾ ਹੈ ਉਹ ਕਿਸਾਨੀ ਦਰਦ ਹੈ, ਕਿਉਂਕਿ ਕਹਿੰਦੇ ਕਿ ਸ਼ੁਭਕਰਨ ਦੀ ਵੀ ਮੌਤ ਹੋ ਗਈ ਔਰ ਸਾਡੀ ਮੰਗਾਂ ਨੂੰ ਜਿਹੜਾ ਹੈ ਉਹ ਨਹੀਂ ਮੰਨਿਆ ਜਾ ਰਿਹਾ। ਬੀਬੀ ਜੀ, ਕਿਹੜੇ ਪਿੰਡੋਂ ਆਏ ਹੋ ਜੀ? ਕਿਹੜੇ ਪਿੰਡੋਂ ਆਏ ਹੋ?
ਮੰਡੌਲੀ ਤੋਂ ਜੀ।
ਮੰਡੋਲੀ ਤੋਂ ਆਏ ਹੋ।
ਹਾਂਜੀ।
ਅੱਜ ਡਿਊਟੀ ਤੁਹਾਡੀ ਲੱਗੀ, ਜ਼ਿੰਮੇਵਾਰੀ ਤੁਹਾਡੀ ਸੀ।
ਹਾਂਜੀ ਹਾਂਜੀ।
ਤਾਂ ਘਰ ਦਾ ਕੰਮਕਾਰ ਵੀ ਹੁੰਦਾ ਹੈ, ਫਿਰ ਤੁਸੀਂ ਇੱਥੇ ਧਰਨੇ 'ਚ ਪਹੁੰਚੇ।
ਹਾਂਜੀ, ਕੰਮ ਕਰਕੇ ਰੋਟੀਆਂ ਉਰੇ ਬਣਾ ਕੇ ਦੇ ਕੇ ਫਿਰ ਇਸ ਧਰਨੇ ਚ ਆਏ ਹਾਂ।
ਅੱਜ ਪਹਿਲਾ ਦਿਨ ਆ ਤੁਹਾਡਾ ਇੱਥੇ, ਪਹਿਲੀ ਵਾਰ?
ਪਹਿਲਾਂ ਵੀ ਆਲੇ ਦੂਜੇ ਦਿਨ। ਹਾਂਜੀ ਹਾਂਜੀ।
ਐਤਵਾਰ ਨੂੰ ਆਏ ਸੀ। ਹਾਂਜੀ, ਅਸੀਂ
ਜਦੋਂ 13 ਤਰੀਕ ਦੀਆਂ ਤਸਵੀਰਾਂ ਵੇਖੀਆਂ, 21 ਵਾਲੀ ਤਸਵੀਰ ਵੇਖੀ, ਜਦੋਂ ਇੱਥੇ ਅੱਥਰੂ ਗੈਸ ਦੇ ਗੋਲੇ ਚੱਲਦੇ ਸੀ, ਤਾਂ ਕੀ ਮਹਿਸੂਸ ਕੀ ਹੁੰਦਾ ਸੀ?
ਸਾਨੂੰ ਬਹੁਤ ਬੁਰਾ ਮਹਿਸੂਸ ਹੋਇਆ ਜੀ ਵੀ ਉਹ ਸਾਡੇ ਤੇ ਅੱਥਰੂ ਗੋਲੇ ਦੇ ਗੈਸ ਗੇਰ ਰਹੀ ਹੈ। ਕਿਆ ਬਾਤ ਜੀ, ਸਾਡੇ ਬੱਚੇ ਹੀ ਨਹੀਂ। ਉਹ ਤਾਂ ਕਹਿੰਦੇ ਆ ਪਰਾਲੀ ਕੇ ਧੂਏ ਤੇ ਸਾਨੂੰ ਧੂੰਆਂ ਚੜ੍ਹਦਾ, ਸਾਨੂੰ ਨਹੀਂ ਧੂੰਆਂ ਚੜ੍ਹਦਾ ਇਹਦਾ। ਇਹ ਅੱਥਰੂ ਗੈਸ, ਇਹ ਸਿੱਧਾ ਮੁਕਾਬਲਾ ਕਰਨ ਸਾਡੇ ਨਾਲ, ਅਸੀਂ ਲੜਾਂਗੇ ਇਹਨਾਂ ਨਾਲ, ਪਰ ਸਾਡੇ ਨਾਲ ਇਹ ਇਹੋ ਜਿਹਾ ਕੰਮ ਨਾ ਕਰਨ, ਗੋਲੇ ਨਾ ਸਾਡੇ ਸਿੱਟਣ। ਹੈਂ,
ਮੈਂ ਹੀ ਬੈਠੇ ਆ, ਸਾਡੇ ਕਾਨੂੰਨ ਵਾਪਸ ਲੈ ਲੈਣ ਬਸ, ਜਿਹੜੇ ਕਾਲੇ ਕਾਨੂੰਨ ਨੇ ਸਾਡੇ ਵਾਪਸ ਕਰ ਲੈਣ।
ਚਲੋ ਉਹ ਤਾਂ ਵਾਪਸ ਹੋ ਚੁੱਕੇ, ਹੁਣ ਤਾਂ ਗੱਲ ਐਮਐਸਪੀ ਦੀ ਹੈ।
ਹਾਂ, ਐਮਐਸਪੀ ਦੇ ਉਹ ਕਰ ਲੈ ਫਿਰ ਜੀ, ਮਨਜ਼ੂਰ ਕਰ ਲੈਣ, ਅਸੀਂ ਸ਼ਾਂਤਮਈ ਆ, ਕਿਸਾਨ ਘਰਾਂ ਨੂੰ ਮੁੜ ਜਾਣਗੇ। ਹਾਂ।
ਕੋਈ ਸਾਨੂੰ ਕਿਹੜਾ ਲੜਾਈ ਕਰਨ ਦਾ ਸ਼ੌਂਕ ਹੈ? ਅਸੀਂ ਵੀ ਘਰ-ਬਾਰ ਛੱਡੀ ਬੈਠੇ ਆ। ਸਾਡੇ ਵੀਰ ਬਜ਼ੁਰਗ ਸਾਡੇ ਜਿਹਨੇ ਤੇ ਗੋਡਿਆਂ ਤੇ ਨਹੀਂ ਚਲਿਆ ਜਾਂਦਾ, ਉਹ ਵੀ ਇੱਥੇ ਬੈਠੇ ਆ। ਇਹਨੂੰ ਮੋਦੀ ਨੂੰ ਇਹ ਨਹੀਂ ਆਉਂਦਾ ਵੀ ਉਹ ਕਿੱਥੇ ਅੰਨਦਾਤਾ ਸੜਕ 'ਤੇ ਰੁਲ ਰਿਹਾ ਅੱਜ। ਜੇ ਅੰਨਦਾਤਾ ਇੱਕ ਸਾਲ ਨਾ ਨਾ ਖੇਤੀ ਕਰੇ, ਮੋਦੀ ਵਰਗੇ ਭੁੱਖੇ ਮਰ ਜਾਣ। ਪੈਸੇ ਤਾਂ ਨਹੀਂ ਚੱਬਣੇ ਕਿ ਸੋਨਾ ਚੱਬਣਾ, ਖਾਊਂਗਾ ਤਾਂ ਇਹੀ ਰੋਟੀ। ਹਾਂਜੀ, ਇਹ ਕਿਉਂ ਸਾਡੇ ਅੰਨਦਾਤਾ ਨੂੰ ਕਿਉਂ ਸੜਕ ਤੇ ਰੋਲਿਆ ਇਹਨਾਂ ਨੇ?
ਕਾਨੂੰਨ ਨੇ ਜਿਹੜੇ ਵਾਪਸ
ਉਹ ਸਾਡੇ ਵਾਪਸ ਲੈ ਲੈਣ, ਠੀਕ ਹੈ। ਹਾਂਜੀ, MSP ਹਾਂ ਸਾਡੇ ਉਹ ਕਰ ਲੈਣ।
ਪਰਿਵਾਰ ਚੋਂ ਹੋਰ ਵੀ ਆਏ ਹੋਏ ਨੇ ਜੀ ਤੁਹਾਡੇ?
ਹਾਂ, ਸਾਰੇ ਆਏ ਹੋਏ ਨੇ।
ਸਾਡੇ ਆਦਮੀ ਵੀ ਉਰੀਆਂ, ਬਜ਼ੁਰਗ ਵੀ ਉਰੀਆਂ, ਬੱਚੇ ਵੀ।
ਜਨਾਨੀਆਂ, ਹੁਣ ਅਸੀਂ ਘਰ ਦਾ ਕੰਮ ਨਿਬੇੜ ਕੇ ਇੱਥੇ ਆ ਗਈਆਂ।
ਅੱਛਾ, ਬੱਚਿਆਂ ਤੇ ਤੁਸੀਂ ਆਪਣੇ ਜੀਆਂ ਨੂੰ ਮਿਲਣ ਵਾਸਤੇ ਇੱਥੇ ਪਹੁੰਚੇ?
ਹਾਂਜੀ, ਅਸੀਂ ਇੱਥੇ ਪਹੁੰਚੇ, ਸਾਡੇ ਬੱਚੇ ਵੀ ਹੈਗੇ ਆ।
ਅਸੀਂ ਨਾਲ। ਹਾਂਜੀ ਹਾਂਜੀ,
ਨਾਲ ਹੀ ਆਏ ਹੈਗੇ ਹੋ ਸਾਰੇ। ਤਾਂ ਬੱਚਿਆਂ ਨੂੰ ਤੁਸੀਂ ਉਰੇ ਲੈ ਕੇ ਆਏ ਹੋ। ਹਾਲਾਂਕਿ ਅੱਜ ਦਾ ਮਾਹੌਲ ਸ਼ਾਂਤ ਹੈ ਨਾ, ਪਰ ਪਹਿਲਾਂ ਇੱਥੇ ਹਾਲਾਤ ਬੜੇ ਔਖੇ ਬੜੇ
ਮਾੜੇ ਸੀ ਹਾਲਾਤ ਪਹਿਲਾਂ, ਪਹਿਲਾਂ ਹਾਲਾਤ ਮਾੜੇ ਸੀ। ਹੁਣ ਤਾਂ ਚੱਲ ਅਸੀਂ ਇਹਨਾਂ ਨੂੰ ਮਿਲਟਰੀ ਵਾਲਿਆਂ ਨੂੰ ਅਸੀਂ ਕੁਛ ਨਹੀਂ ਕਹਿੰਦੇ, ਇਹ ਵੀ ਸਾਡੇ ਬੱਚੇ ਹੈ, ਇਹ ਵੀ ਸਾਡੇ ਕਿਸਾਨ ਕੇ ਪੁੱਤ ਹੈ, ਇਹ ਵਿਚਾਰੇ ਮਜਬੂਰ ਨੇ। ਹੈਂ, ਜੇ ਸਾਡੇ ਕਾਲੇ ਕਾਨੂੰਨ ਮੋਦੀ ਵਾਪਸ ਲੈ ਲੇ ਆ, ਸਾਨੂੰ ਸ਼ੌਂਕ ਨਹੀਂ ਸੜਕਾਂ ਤੇ ਰੁਲਣ ਦਾ, ਅਸੀਂ ਵੀ ਆਪਣੇ ਘਰ ਬਹਿ ਜਾਈਏ, ਹੈਨੀ। ਫਿਰ ਇਹ ਕਾਨੂੰਨ ਸਾਡੇ ਨਾਲ ਉਹ ਕਰਦਾ, ਕਾਲੇ ਕਾਨੂੰਨ ਵਾਪਸ ਲੈ ਲਵੇ।
ਕਾਨੂੰਨ ਵਾਪਸ ਹੋਏ ਪਏ ਨੇ, MSP ਦੀ ਇਸ ਵੇਲੇ ਗੱਲ ਹੋ ਰਹੀ।
ਉਹ ਵੀ ਸਾਨੂੰ ਉਹ ਵੀ ਉਹ ਹੈ, ਉਹ ਵੀ ਕਰ ਲਵੇ ਸਾਡੇ ਨਾਲ।
ਕਰਜ਼ਾ ਮੁਕਤੀ, ਹਾਂਜੀ, MSP ਕਰਜ਼ਾ ਮੁਕਤੀ। ਤੇ ਬਾਕੀ ਜਿਹੜੇ ਉਹ ਆਪਣੇ ਯੂਪੀ ਚ ਕਾਂਡ ਸਾਡਾ ਹੋਇਆ ਸੀ, ਸਵਾਮੀਨਾਥਨ ਕੀ ਰਿਪੋਰਟ। ਹਾਂਜੀ ਹਾਂਜੀ,
ਦੀ ਰਿਪੋਰਟ ਤੇ MSP ਜਿਹੜੀ ਹੈ ਉਹ ਗਰੰਟੀ ਦੇ ਵਿੱਚ ਦੇ ਦਿਓ। ਤਾਂ ਬੱਚਿਆਂ ਨੂੰ ਤੁਸੀਂ ਵੀ ਨਾਲ ਲੈ ਕੇ ਆਏ ਹੋ?
ਹਾਂਜੀ, ਨਾਲ ਲੈ ਕੇ ਆਏ ਬੱਚਿਆਂ ਨੂੰ।
ਸਮਝਾ ਕੀ ਰਹੇ ਹੋ ਬੱਚਿਆਂ ਨੂੰ, ਕੀ ਦੱਸ ਰਹੇ ਹੋ ਇੱਥੇ?
ਬੱਚਿਆਂ ਨੂੰ ਅਸੀਂ ਦੱਸ ਰਹੇ ਹਾਂ ਵੀ ਦੇਖੋ ਆਪਣੇ ਮੂਹਰੇ ਸਰਕਾਰ ਦੇਖੋ ਕੀ ਕੁਛ ਕਰ ਰਹੀ ਆ, ਵੀ ਆਉਣ ਵਾਲੇ ਪੀੜ੍ਹੀ ਆ ਜਿਹੜੀ, ਬੱਚਿਆਂ ਨੂੰ ਵੀ ਪਤਾ ਲੱਗਣਾ ਚਾਹੀਦਾ ਵੀ ਸਾਡੇ ਦਾਦੇ ਪੜਦਾਦੇ ਅੱਜ ਜੰਗ ਲੜ ਰਹੇ ਨੇ ਜੀ। ਹਾਂਜੀ, ਅਸੀਂ ਸਾਡੀ MSP ਵਾਪਸ ਕਰ ਦੇਵੇ, ਸਾਨੂੰ ਤਾਂ ਇਹੀ ਮੰਗ ਆ ਸਰਕਾਰ ਅੱਗੇ। ਹਾਂਜੀ।
ਤਾਂ ਆਹ ਬਜ਼ੁਰਗ ਤਾਂ ਜਿਵੇਂ ਪਹੁੰਚੇ ਨੇ, ਬੱਚੇ ਵੀ ਨਾਲ ਨੇ, ਤੁਹਾਡੇ ਬਜ਼ੁਰਗ ਵੀ ਆਏ ਹੋਏ ਨੇ ਉਰੇ?
ਹਾਂਜੀ, ਆਏ ਹੋਏ ਨੇ। ਹਾਂਜੀ।
ਤੁਸੀਂ ਉਹ ਕਿਹਾ ਕਿ ਅਸੀਂ ਵੀ ਜਾਣਾ ਉੱਥੇ?
ਹਾਂਜੀ, ਆਪ ਗਿਆ ਸੀ, ਪੇਪਰ ਸੀਗਾ, ਅਸੀਂ ਸਿੱਧਾ ਇੱਥੇ ਆਏ ਸਕੂਲੋਂ, ਸਕੂਲੋਂ ਇੱਥੇ ਆਏ ਹਾਂ ਸਿੱਧਾ।
ਪੇਪਰ ਦੇ ਕੇ ਸਿੱਧਾ ਉਰੇ ਆ ਗਏ। ਅੱਛਾ, ਜਦੋਂ ਯਾਰਾਂ ਦੋਸਤਾਂ ਨਾਲ ਤੁਸੀਂ ਕਲਾਸ 'ਚ ਗੱਲਾਂ ਕਰਦੇ ਹੋ ਤਾਂ ਕੀ ਗੱਲਾਂ ਹੁੰਦੀਆਂ, ਉਹਨਾਂ ਨੂੰ ਕੀ ਦੱਸਦੇ ਹੋ?
ਕਿ ਅਸੀਂ MSP ਲੈ ਕੇ ਹਟਣੀ ਹੈ, ਅਸੀਂ ਫਸਲਾਂ ਤੇ ਅਸੀਂ ਆਪਣੇ ਹੱਕ ਲੈ ਕੇ ਹਟਣੇ ਨੇ। ਹਾਂਜੀ।
ਤੁਹਾਡੇ ਜਿਹੜੇ ਯਾਰ ਦੋਸਤ ਜਿਹੜੇ ਕਿਸਾਨੀ ਪਰਿਵਾਰ ਨਾਲ ਸੰਬੰਧਿਤ ਨਹੀਂ ਹੈਗੇ, ਤਾਂ ਉਹ ਕੀ ਕਹਿੰਦੇ ਤੁਹਾਨੂੰ ਕਿ ਠੀਕ ਹੈ ਤੁਹਾਡੀ ਲੜਾਈ ਠੀਕ ਹੈ?
ਹਾਂਜੀ, ਉਹ ਕਹਿੰਦੇ ਅਸੀਂ ਵੀ ਤੁਹਾਡਾ ਨਾਲ ਇੱਥੇ ਆਵਾਂਗੇ ਤੇ ਆਪਣੇ ਹੱਕ ਲੈ ਕੇ ਜਾਵਾਂਗੇ।
ਨਾਲ ਸਮਰਥਨ ਦਿੰਦੇ ਆ ਕਲਾਸਾਂ ਦੇ ਵਿੱਚ ਹੈ। ਠੀਕ ਹੈ, ਤਾਂ ਤਸਵੀਰ ਤੁਸੀਂ ਵੇਖੋਗੇ, ਨੌਜਵਾਨ ਹੋਣ, ਬੱਚੇ ਹੋਣ, ਬਜ਼ੁਰਗ ਹੋਣ, ਉਹ ਸਾਰੇ ਇੱਥੇ ਪਹੁੰਚੇ ਹੋਏ ਨੇ ਔਰ ਕਿਸਾਨ ਏਕਤਾ ਜ਼ਿੰਦਾਬਾਦ ਦੇ ਨਾਅਰੇ ਲਗਾ ਰਹੇ ਨੇ। ਇਹਨਾਂ ਦੇ ਵੱਲੋਂ ਨਾਅਰੇਬਾਜ਼ੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਬੀਬੀਆਂ ਹੋਣ ਜਾਂ ਫਿਰ ਬੱਚੇ ਹੋਣ, ਉਹ ਇੱਥੇ ਪਹੁੰਚੇ ਹੋਏ ਨੇ। ਔਰ ਦੂਸਰੇ ਪਾਸੇ ਤੁਹਾਨੂੰ haryana police ਦੀ ਵੀ ਤਸਵੀਰ ਜਿਹੜੀ ਆ ਉਹ ਦਿਖਾ ਦਿੰਦੇ ਆ। haryana police ਨੇ ਆਪਣੇ ਟੈਂਟ ਲਾ ਲਏ ਨੇ। haryana police ਜਿਹੜੀ ਹੈ ਉਹ ਆਪਣੇ ਟੈਂਟ ਲਾ ਕੇ ਇੱਥੇ ਨਜ਼ਰ ਇਹਨਾਂ ਲੋਕਾਂ ਦੇ ਉੱਤੇ ਹੀ ਬਣਾ ਕੇ ਬੈਠੀ ਹੋਈ ਹੈ ਕਿ ਇਹ ਲੋਕ ਕਿਤੇ ਅੱਗੇ ਦੁਬਾਰਾ ਨਾ ਆ ਜਾਣ। ਹਾਲਾਂਕਿ ਫੈਸਲਾ ਕੱਲ੍ਹ 29 ਤੋਂ ਬਾਅਦ ਲਿੱਤਾ ਜਾਊਗਾ। ਜਥੇਬੰਦੀਆਂ ਦੇ ਆਗੂ ਜੋ ਨੇ ਉਹ ਇਸ ਵੇਲੇ ਮੀਟਿੰਗ ਕਰਨਗੇ ਔਰ ਕੱਲ੍ਹ ਦੀ ਜੋ ਰੂਪਰੇਖਾ ਹੈ ਉਹ ਤਿਆਰ ਕੀਤੀ ਜਾਊਗੀ। ਤਾਂ ਤਸਵੀਰ ਤੁਹਾਨੂੰ ਅਸੀਂ ਸ਼ੰਭੂ ਮੋਰਚੇ ਦਿਖਾ ਰਹੇ ਹਾਂ। ਸ਼ੰਭੂ ਮੋਰਚੇ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਜੋ ਬੀਬੀਆਂ ਨੇ ਉਹ ਪਹੁੰਚੀਆਂ ਹੋਈਆਂ ਨੇ ਔਰ ਉਹਨਾਂ ਦੇ ਵੱਲੋਂ ਇਹੀ ਗੱਲ ਕਹੀ ਜਾ ਰਹੀ ਹੈ ਕਿ MSP ਨੂੰ ਜੋ ਹੈ ਉਹ ਗਰੰਟੀ ਰੂਪ ਦੇ ਵਿੱਚ ਦਿੱਤਾ ਜਾਵੇ। Camera person Jashan Gagandeep Singh, Pro Punjab TV.